ਪੰਜਾਬ ਸਰਕਾਰ ਦੀ ਪਬਲਿਸਿਟੀ ਦੀ ਭੁੱਖ, ਮੈਂ ਤਾਂ ਕਹੂੰਗਾ ਹਵਸ ਹੈ ਜਿਹੜੀ ਪਬਲਿਸਿਟੀ ਦੀ, ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੇ ਇਹਨਾਂ ਦੇ ਦਿੱਲੀ ਵਾਲੇ ਆਕਿਆਂ ਦੀ ਹੈ ਜਿਹੜੀ, ਉਹ ਅੱਜ ਫੇਰ ਇੱਕ ਵਾਰ ਨੰਗੀ।
ਇਹਨਾਂ ਦੇ ਕਰ ਕਮਲਾਂ ਨਾਲ ਇਹ ਕੰਧ ਬਣੀ ਹੈ। ਚਾਰ ਇੱਕ ਦਾ ਮਸਾਲਾ, ਚਾਰ ਇੱਕ ਦਾ ਗਾਰਾ ਤਾਂ ਉਹਨਾਂ ਨੇ ਫੜਾਇਆ ਨਾ, ਮੈਂ ਤਾਂ ਨਹੀਂ ਆਇਆ ਨਾ ਇੱਥੇ ਗਾਰਾ ਫੜਾਉਣ, ਇੱਟਾਂ ਫੜਾਉਣ, ਠੀਕ ਹੈ ਨਾ? ਤੇ ਫਿਰ ਕਰ ਕਮਲ ਮੇਰੇ ਕਿਵੇਂ ਹੋ ਗਏ ਜੀ? ਇਹ ਲੀਡਰ ਆਪਦਾ ਨਾਂ ਲਿਖ ਲੈਂਦੇ ਨੇ ਕਿ ਫਲਾਨੇ ਦੇ ਕਰ ਕਮਲਾਂ
ਸਰਕਾਰ ਦਾ ਸਕੂਲਾਂ ਦੇ ਵਿੱਚ ਕਹਿੰਦੇ ਜੀ 25,000 ਨੀਂਹ ਪੱਥਰ ਰੱਖਣਾ ਹੈ। ਤੇ ਰੱਖਣਾ ਕਿਹੋ ਜਿਹੀਆਂ ਚੀਜ਼ਾਂ? ਜੇ ਕੋਈ ਕੰਧ ਢੱਠੀ ਹੈ, ਕੰਧ ਰਿਪੇਅਰ ਕਰਨ ਦਾ, ਜੇ ਕੋਈ ਬਾਥਰੂਮ ਠੀਕ ਕਰਨਾ ਹੈ, ਬਾਥਰੂਮ ਰਿਪੇਅਰ ਕਰਨ ਦਾ, ਹਰ ਚੀਜ਼ ਦਾ। ਜੇ ਚਾਰ ਚੀਜ਼ਾਂ ਵੀ ਰਿਪੇਅਰ ਇੱਕ ਸਕੂਲ 'ਚ ਕਰ ਰਹੇ ਹੋ ਤਾਂ ਚਾਰ ਉਹਦੇ ਵੱਖੋ ਵੱਖਰੀ ਨੀਂਹ ਪੱਥਰ ਹੋਣੇ ਚਾਹੀਦੇ, ਜਿਨ੍ਹਾਂ ਤੇ 5000 ਪਰ ਨੀਂਹ ਪੱਥਰ ਇਹਨਾਂ ਨੇ ਸਕੂਲਾਂ ਨੂੰ ਭੇਜਿਆ। 12.5 ਕਰੋੜ ਰੁਪਈਆ ਤਾਂ ਕੇਵਲ ਨੀਂਹ ਪੱਥਰਾਂ ਦੇ ਖਰਚ ਵਾਸਤੇ ਪੰਜਾਬ ਸਰਕਾਰ ਖਰਚ ਰਹੀ ਹੈ, ਜਿਹਦੇ ਤੇ ਕਰ ਕਮਲਾਂ ਨਾਲ, ਭਗਵੰਤ ਮਾਨ ਜੀ ਦੇ ਕਰ ਕਮਲਾਂ ਨਾਲ ਕੰਮ ਹੋਣੇ ਆ। ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜਾ ਚਾਰ ਇੱਕ ਦਾ ਗਾਰਾ ਭਗਵੰਤ ਮਾਨ ਜੀ ਤੁਸੀਂ ਦਿੱਤਾ ਹੈ? ਹੁਣ ਤੁਸੀਂ ਇਹ ਦੇਖੋ, ਉਸ ਤੋਂ ਇਲਾਵਾ 20,000 ਰੁਪਈਆ ਸੀਨੀਅਰ ਸੈਕੰਡਰੀ ਸਕੂਲ ਨੂੰ, 10,000 ਰੁਪਈਆ ਹਾਈ ਸਕੂਲ ਨੂੰ ਤੇ 5000 ਰੁਪਈਆ ਪ੍ਰਾਇਮਰੀ ਸਕੂਲ ਨੂੰ ਇਹਨਾਂ ਫੰਕਸ਼ਨਾਂ ਨੂੰ ਆਰਗੇਨਾਈਜ਼ ਕਰਨ ਵਾਸਤੇ ਭੇਜਿਆ ਜਾ ਰਿਹਾ। ਤੁਸੀਂ ਦੇਖੋ ਕਿੰਨੇ ਕਰੋੜਾਂ ਰੁਪਈਆ ਇਹ ਚਲੇ ਜਾਣਾ ਹੈ। ਹਾਲਾਤ ਦੇਖੋ ਤੁਸੀਂ ਇਸ ਸਰਕਾਰ ਦੇ, ਮਤਲਬ ਫੰਕਸ਼ਨ ਤੁਸੀਂ ਆਰਗੇਨਾਈਜ਼ ਕਰ ਰਹੇ ਹੋ, ਨੀਂਹ ਪੱਥਰਾਂ ਵਾਸਤੇ ਤੁਸੀਂ ਪੈਸੇ ਭੇਜ ਰਹੇ ਹੋ ਤੇ ਹੋਣੇ ਰਿਪੇਅਰ ਹੈ ਸਾਰਾ ਕੁਝ, ਲੋਕਾਂ ਨੂੰ ਫਰਾਡ ਕਰ ਰਹੇ ਹੋ। ਕਹਿੰਦੇ ਜੀ ਪੰਜਾਬ ਸਿੱਖਿਆ ਕ੍ਰਾਂਤੀ, ਇਹ ਤਾਂ ਪੰਜਾਬ ਪਬਲਿਸਿਟੀ ਕ੍ਰਾਂਤੀ ਹੈ। ਕਾਹਦੇ ਪੈਸੇ ਤੁਸੀਂ ਇਹ ਮਤਲਬ ਖੱਜਲ ਖਰਾਬ ਕਰੀ ਜਾਂਦੇ ਹੋ ਸਾਰੇ? ਪੰਜਾਬ ਸਰਕਾਰ ਦੀ ਪਬਲਿਸਿਟੀ ਦੀ ਭੁੱਖ, ਮੈਂ ਤਾਂ ਕਹੂੰਗਾ ਹਵਸ ਹੈ ਜਿਹੜੀ ਪਬਲਿਸਿਟੀ ਦੀ, ਭਗਵੰਤ ਮਾਨ ਦੀ, ਆਮ ਆਦਮੀ ਪਾਰਟੀ ਦੀ ਸਰਕਾਰ ਦੀ ਤੇ ਇਹਨਾਂ ਦੇ ਦਿੱਲੀ ਵਾਲੇ ਆਕਿਆਂ ਦੀ ਹੈ ਜਿਹੜੀ, ਉਹ ਅੱਜ ਫੇਰ ਇੱਕ ਵਾਰ ਨੰਗੀ ਹੋਈ ਹੈ। ਹੈਰਾਨੀ ਦੀ ਗੱਲ ਤੁਸੀਂ ਦੇਖੋ, ਜਿਹੜੀ ਸਰਕਾਰ, ਜਿਹੜੀ ਪਾਰਟੀ ਇਹ ਕਹਿੰਦੀ ਸੀ ਕਿ ਨੀਂਹ ਪੱਥਰਾਂ ਤੇ ਕਿਸੇ ਸਿਆਸੀ ਬੰਦੇ ਦਾ ਨਾਂ ਨਹੀਂ ਹੋਣਾ ਚਾਹੀਦਾ। ਆ ਮੈਂ ਬਾਈਟ ਤੁਹਾਨੂੰ ਦਿਖਾਉਣ ਲੱਗਿਆ ਪਹਿਲਾਂ ਤਾਂ ਭਗਵੰਤ ਮਾਨ ਦੀ, ਅਗਲੀ ਗੱਲ ਫਿਰ ਮੈਂ ਇਸ ਤੋਂ ਬਾਅਦ ਤੁਹਾਡੇ ਸਾਹਮਣੇ ਜ਼ਰੂਰ ਰੱਖੂੰਗਾ। ਆ ਭਗਵੰਤ ਮਾਨ ਸਰਕਾਰ ਬਣਾਉਣ ਤੋਂ ਪਹਿਲਾਂ ਕੀ ਆਂਹਦਾ ਸੀ ਤੇ ਅੱਜ ਕੀ ਹਾਲਾਤ ਹੈ, ਇਹ ਮੈਂ ਤੁਹਾਡੇ ਸਾਹਮਣੇ ਕੰਪੈਰੀਜ਼ਨ ਰੱਖਣੀ ਚਾਹੁੰਦਾ ਇਸ ਚੀਜ਼ ਦੀ।
ਇੱਕ ਉਦਘਾਟਨ ਜਿਹਦੇ ਤੇ ਮੈਂ ਰਾਜ ਮਿਸਤਰੀਆਂ ਦੇ ਤੇ ਮਜ਼ਦੂਰਾਂ ਦੇ ਨਾਮ ਲਿਖਦਾ ਹੁੰਦਾ, ਜਿਨ੍ਹਾਂ ਦੇ ਕਰ ਕਮਲਾਂ ਨਾਲ ਇਹ ਕੰਧ ਬਣੀ ਹੈ। ਚਾਰ ਇੱਕ ਦਾ ਮਸਾਲਾ, ਚਾਰ ਇੱਕ ਦਾ ਗਾਰਾ ਤਾਂ ਉਹਨਾਂ ਨੇ ਫੜਾਇਆ ਨਾ, ਮੈਂ ਤਾਂ ਨਹੀਂ ਆਇਆ ਨਾ ਇੱਥੇ ਗਾਰਾ ਫੜਾਉਣ, ਇੱਟਾਂ ਫੜਾਉਣ, ਠੀਕ ਹੈ ਨਾ? ਤੇ ਫਿਰ ਕਰ ਕਮਲ ਮੇਰੇ ਕਿਵੇਂ ਹੋ ਗਏ ਜੀ? ਇਹ ਲੀਡਰ ਆਪਦਾ ਨਾਂ ਲਿਖ ਲੈਂਦੇ ਨੇ ਕਿ ਫਲਾਨੇ ਦੇ ਕਰ ਕਮਲਾਂ ਨਾਲ ਬਣੀ ਹੈ, ਜਿਨ੍ਹਾਂ ਦੇ ਕਰ
ਹੁਣ ਤੁਸੀਂ ਇਹ ਵੇਖੋ, ਇਹ ਸਰਕਾਰ ਚ ਆਉਣ ਤੋਂ ਪਹਿਲਾਂ ਕੀ ਬਿਆਨ ਸੀ ਕਿ ਲੀਡਰ ਆਪਦੇ ਨਾਂ ਨੀਂਹ ਪੱਥਰਾਂ ਤੇ ਕਿਉਂ ਲਿਖਦੇ ਆ, ਉਹਨਾਂ ਦੀ ਕੀ ਦੇਣ ਹੈ ਇਹਦੇ ਵਿੱਚ। ਤੇ ਅੱਜ ਜਿਹੜਾ ਹੁਣ ਆਰਡਰ ਆਇਆ ਪੰਜਾਬ ਸਰਕਾਰ ਦਾ, ਸਕੂਲਾਂ ਦੇ ਵਿੱਚ ਕਹਿੰਦੇ ਜੀ 25,000 ਨੀਂਹ ਪੱਥਰ ਰੱਖਣਾ ਹੈ।
ਤੇ ਰੱਖਣਾ ਕਿਹੋ ਜਿਹੀਆਂ ਚੀਜ਼ਾਂ? ਜੇ ਕੋਈ ਕੰਧ ਢੱਠੀ ਹੈ, ਕੰਧ ਰਿਪੇਅਰ ਕਰਨ ਦਾ, ਜੇ ਕੋਈ ਬਾਥਰੂਮ ਠੀਕ ਕਰਨਾ ਹੈ, ਬਾਥਰੂਮ ਰਿਪੇਅਰ ਕਰਨ ਦਾ, ਹਰ ਚੀਜ਼ ਦਾ। ਜੇ ਚਾਰ ਚੀਜ਼ਾਂ ਵੀ ਰਿਪੇਅਰ ਇੱਕ ਸਕੂਲ 'ਚ ਕਰ ਰਹੇ ਹੋ ਤਾਂ ਚਾਰ ਉਹਦੇ ਵੱਖੋ ਵੱਖਰੀ ਨੀਂਹ ਪੱਥਰ ਹੋਣੇ ਚਾਹੀਦੇ, ਜਿਨ੍ਹਾਂ ਤੇ ਡਾਈਮੈਂਸ਼ਨ ਦਿੱਤੀ ਹੈ। ਗ੍ਰੈਨਾਈਟ ਦਾ ਨੀਂਹ ਪੱਥਰ ਹੋਣਾ ਚਾਹੀਦਾ ਹੈ, 30 ਬਾਏ 34 ਦਾ ਨੀਂਹ ਪੱਥਰ ਹੋਣਾ ਚਾਹੀਦਾ ਹੈ, ਉਹਦੇ ਤੇ ਭਗਵੰਤ ਮਾਨ ਦਾ ਤੇ ਲੋਕਲ ਐਮਐਲਏ ਦਾ ਨਾਂ ਹੋਣਾ ਚਾਹੀਦਾ ਹੈ। ਇਨੌਗਰੇਸ਼ਨ ਜਿਹੜੀ ਹੈ ਉਹ ਸਿਸੋਦੀਆ ਵੀ ਨਾਲ ਜਾਊਗਾ ਕਰਨ ਵਾਸਤੇ। ਤੁਸੀਂ ਆਹ ਦੇਖੋ, ਡਿਟੇਲ 'ਚ ਬੜੀ ਰਿਪੋਰਟ ਆਈ ਹੈ। 25,000 ਨੀਂਹ ਪੱਥਰ ਵਾਸਤੇ 5000 ਪਰ ਨੀਂਹ ਪੱਥਰ ਇਹਨਾਂ ਨੇ ਸਕੂਲਾਂ ਨੂੰ ਭੇਜਿਆ। 12.5 ਕਰੋੜ ਰੁਪਈਆ ਤਾਂ ਕੇਵਲ ਨੀਂਹ ਪੱਥਰਾਂ ਦੇ ਖਰਚ ਵਾਸਤੇ ਪੰਜਾਬ ਸਰਕਾਰ ਖਰਚ ਰਹੀ ਹੈ, ਜਿਹਦੇ ਤੇ ਕਰ ਕਮਲਾਂ ਨਾਲ, ਭਗਵੰਤ ਮਾਨ ਜੀ ਦੇ ਕਰ ਕਮਲਾਂ ਨਾਲ ਕੰਮ ਹੋਣੇ ਆ। ਮੈਂ ਪੁੱਛਣਾ ਚਾਹੁੰਦਾ, ਹੁਣ ਕਿਹੜਾ 4-1 ਦਾ ਗਾਰਾ ਭਗਵੰਤ ਮਾਨ ਜੀ ਤੁਸੀਂ ਦਿੱਤਾ ਹੈ? ਜਿਹੜੇ ਤੁਹਾਡੇ ਕਰ ਕਮਲ ਫਿਰ ਕਿਵੇਂ ਹੋ ਗਏ? ਫਿਰ ਲਿਖੋ ਮਿਸਤਰੀਆਂ ਦੇ ਨਾਂ ਉਹਦੇ ਤੇ। 12.5 ਕਰੋੜ ਰੁਪਏ ਦੇ ਟੀਚਰ ਕਹਿ ਰਹੇ ਆ ਪੰਜਾਬ ਦੇ ਕਿ ਇੰਨੇ ਰੁਪਈਆਂ ਦੇ ਤਾਂ ਕੰਮ ਸ਼ਾਇਦ ਨਾ ਹੋਣ, ਇਦੂੰ ਤਾਂ ਕੰਮਾਂ ਤੇ ਲਾ ਦਿੰਦੇ 12.5 ਕਰੋੜ ਰੁਪਈਆ। 12.5 ਕਰੋੜ ਰੁਪਈਆ ਨੀਂਹ ਪੱਥਰਾਂ ਤੇ। ਮੈਂ ਫੇਰ ਇੱਕ ਵਾਰ ਕਹਿਣਾ ਚਾਹੁੰਦਾ, ਜੇ ਇੱਕ ਸਕੂਲ ਦੇ ਵਿੱਚ ਚਾਰ ਚੀਜ਼ਾਂ ਰਿਪੇਅਰ ਹੋ ਰਹੀਆਂ, ਚਾਰ ਵੱਖੋ ਵੱਖਰੇ ਨੀਂਹ ਪੱਥਰ ਐਟ ਅ ਪ੍ਰੋਪਰ ਪਲੇਸ, ਜਿੱਥੋਂ ਪ੍ਰੋਪਰਲੀ ਵਿਜ਼ੀਬਲ ਹੋਣ, ਇਹ ਲਿਖਿਆ ਗਿਆ ਹੈ। ਤੇ ਨਾਂ ਕਿਹਦੇ ਕਿਹਦੇ ਆਉਣੇ ਆ, ਉਹ ਵੀ ਵਿਸਤਾਰ ਨਾਲ ਦੱਸਿਆ ਗਿਆ। ਹੁਣ ਤੁਸੀਂ ਇਹ ਦੇਖੋ, ਉਸ ਤੋਂ ਇਲਾਵਾ 20,000 ਰੁਪਈਆ ਸੀਨੀਅਰ ਸੈਕੰਡਰੀ ਸਕੂਲ ਨੂੰ, 10,000 ਰੁਪਈਆ ਹਾਈ ਸਕੂਲ ਨੂੰ ਤੇ 5000 ਰੁਪਈਆ ਪ੍ਰਾਇਮਰੀ ਸਕੂਲ ਨੂੰ ਇਹਨਾਂ ਫੰਕਸ਼ਨਾਂ ਨੂੰ ਆਰਗੇਨਾਈਜ਼ ਕਰਨ ਵਾਸਤੇ ਭੇਜਿਆ ਜਾ ਰਿਹਾ। ਤੁਸੀਂ ਦੇਖੋ ਕਿੰਨੇ ਕਰੋੜਾਂ ਰੁਪਈਆ ਇਹ ਚਲੇ ਜਾਣਾ ਹੈ। ਹਾਲਾਤ ਦੇਖੋ ਤੁਸੀਂ ਇਸ ਸਰਕਾਰ ਦੇ, ਮਤਲਬ ਫੰਕਸ਼ਨ ਤੁਸੀਂ ਆਰਗੇਨਾਈਜ਼ ਕਰ ਰਹੇ ਹੋ, ਨੀਂਹ ਪੱਥਰਾਂ ਵਾਸਤੇ ਤੁਸੀਂ ਪੈਸੇ ਭੇਜ ਰਹੇ ਹੋ ਤੇ ਹੋਣੇ ਰਿਪੇਅਰ ਹੈ ਸਾਰਾ ਕੁਝ। ਲੋਕਾਂ ਨੂੰ ਫਰਾਡ ਕਰ ਰਹੇ ਹੋ। ਕਹਿੰਦੇ ਜੀ ਪੰਜਾਬ ਸਿੱਖਿਆ ਕ੍ਰਾਂਤੀ, ਇਹ ਤਾਂ ਪੰਜਾਬ ਪਬਲਿਸਿਟੀ ਕ੍ਰਾਂਤੀ ਹੈ। ਕਾਹਦੇ ਪੈਸੇ ਤੁਸੀਂ ਇਹ ਮਤਲਬ ਖੱਜਲ ਖਰਾਬ ਕਰੀ ਜਾਂਦੇ ਹੋ, ਇਹ ਸਾਰੇ ਪੈਸੇ ਜਿੰਨੇ ਹੈਗੇ ਆ? ਤੁਸੀਂ ਇੱਕ ਚੀਜ਼ ਹੋਰ ਮੈਂ ਜਿਹੜੀ ਤੁਹਾਡੇ ਧਿਆਨ 'ਚ ਰੱਖਣੀ ਚਾਹੁੰਦਾ, ਆਹ ਦੇਖੋ, ਇਹਦੇ 'ਚ ਇੰਡੀਅਨ ਐਕਸਪ੍ਰੈਸ ਦੀ ਮੈਂ ਖਬਰ ਪੜ੍ਹ ਰਿਹਾ। Not just for new works, but inauguration plaques have to be installed even for repair, renovated works such as boundary wall, classroom, washroom, etc. Toilets ਤੇ ਵੀ ਜੇ ਕੋਈ ਰਿਪੇਅਰ ਹੋ ਰਹੀ ਹੈ ਤਾਂ ਉਹਦੇ ਤੇ ਵੀ ਨੀਂਹ ਪੱਥਰ ਲੱਗਣੇ। ਸੋ ਇਹ ਜਿਹੜੀ ਭੁੱਖ ਸਰਕਾਰ ਦੀ, ਇਹ ਮੈਂ ਤੁਹਾਡੇ ਸਾਹਮਣੇ, ਲੋਕਾਂ ਦੇ ਸਾਹਮਣੇ ਕੰਪੈਰੀਜ਼ਨ ਰੱਖਣਾ ਚਾਹੁੰਦਾ ਸੀ ਕਿ ਸਰਕਾਰ ਬਣਨ ਤੋਂ ਪਹਿਲਾਂ ਕੀ ਸੀ ਤੇ ਅੱਜ ਸਰਕਾਰ ਬਣਨ ਤੋਂ ਬਾਅਦ ਇਹਨਾਂ ਦੇ ਹਾਲਾਤ ਕੀ ਹੈ। ਟੀਚਰਾਂ ਨੂੰ ਇਦੂੰ ਅੱਗੇ ਹਦਾਇਤ ਕੀਤੀ ਗਈ ਹੈ ਕਿ ਆਪਦੀਆਂ WhatsApp ਦੀਆਂ ਡੀਪੀਆਂ ਭਗਵੰਤ ਮਾਨ ਦੀ ਲਾ ਕੇ ਤੇ ਇਹ ਲਿਖੋ ਪੰਜਾਬ ਸਿੱਖਿਆ ਕ੍ਰਾਂਤੀ। ਟਵਿੱਟਰ ਤੇ ਆਪਦੇ ਅਕਾਊਂਟ ਬਣਾਓ, ਉਹਦੇ ਤੇ ਲਾਈਵ ਇਹ ਸਾਰਾ ਕੁਝ ਚਲਾਓ। ਮੈਂ ਹੈਰਾਨ ਹੈ ਕਿ ਇਹ ਕਿਸ ਹੱਦ ਤੱਕ ਪਬਲਿਸਿਟੀ ਵਾਸਤੇ ਭੁੱਖ ਇਸ ਪਾਰਟੀ ਦੀ, ਇਸ ਸਰਕਾਰ ਦੀ ਹੈ। ਪੰਜਾਬ ਦੇ ਲੋਕ ਸਭ ਦੇਖ ਰਹੇ ਆ, ਸਭ ਜਾਣਦੇ ਆ। ਧੰਨਵਾਦ।